ਸਤਿ ਸ਼੍ਰੀ ਅਕਾਲ, news18 punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। Khabran Da Prime Time ਲੈ ਕੇ ਮੈਂ ਵਿਜੇਪਾਲ ਸਿੰਘ ਬਰਾੜ ਤੁਹਾਡੇ ਸਾਹਮਣੇ ਹਾਜ਼ਰ ਹਾਂ। ਗੱਲ ਕਰਾਂਗੇ giani harpreet singh ਦੀ, ਜਿਨ੍ਹਾਂ ਨੂੰ ਪੱਕੇ ਤੌਰ ਤੇ ਉੱਥੋਂ ਛੁੱਟੀ ਕਰ ਦਿੱਤੀ ਗਈ ਹੈ। ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਵਜੋਂ ਪੱਕੇ ਤੌਰ ਤੇ ਹਟਾ ਦਿੱਤਾ ਗਿਆ ਔਰ ਉਸ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਨਿਊਜ਼ 18 ਤੇ ਐਕਸਕਲੂਸਿਵ ਜੁੜੇ ਨੇ, live ਉਹਨਾਂ ਵੱਲੋਂ ਗੱਲਬਾਤ ਕੀਤੀ ਗਈ ਔਰ ਉਹਨਾਂ ਨੇ ਕਿਹਾ ਕਿ ਇਹ ਤਾਂ ਹੋਣਾ ਹੀ ਸੀ, ਮੈਨੂੰ ਇਸ ਦਾ ਪਹਿਲਾਂ ਹੀ ਅਹਿਸਾਸ ਸੀ। ਉਹਨਾਂ ਕਿਹਾ ਕਿ ਮੇਰੇ ਨਾਲ ਕੋਈ ਪਹਿਲੀ ਵਾਰ ਧੱਕਾ ਨਹੀਂ ਹੋਇਆ, ਮੇਰੇ ਤੋਂ ਪਹਿਲਾਂ ਵੀ ਜਥੇਦਾਰਾਂ ਨਾਲ ਅਜਿਹਾ ਹੋਇਆ ਹੈ। ਜਦੋਂ ਧੱਕਾ ਕਰਨਾ ਹੋਵੇ, ਉਹਨਾਂ ਕਿਹਾ ਕਿ ਉਦੋਂ ਮਰਿਆਦਾ ਨਹੀਂ ਦੇਖੀ ਜਾਂਦੀ। ਜੋ ਵੀ ਹੋਇਆ ਠੀਕ ਹੋਇਆ, ਭਵਿੱਖ ਦੀ ਯੋਜਨਾ ਉਹਨਾਂ ਕਿਹਾ ਕਿ ਅਕਾਲ ਪੁਰਖ ਦੇ ਹੱਥ ਹੈ। ਬਿਨਾਂ ਨਾਮ ਲਏ ਉਹਨਾਂ ਵੱਲੋਂ ਅਕਾਲੀ ਦਲ ਤੇ ਜਾਂ ਬਾਦਲ ਪਰਿਵਾਰ ਤੇ ਨਿਸ਼ਾਨੇ ਸਾਧੇ ਗਏ ਨੇ। ਉਹਨਾਂ ਕਿਹਾ ਕਿ ਮੈਂ ਹੁਣ ਖੁੱਲ੍ਹ ਕੇ ਗੱਲ ਕਰ ਸਕਾਂਗਾ, ਪਰ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਸਮਾਂ ਆਉਣ ਤੇ ਅੱਛੀਆਂ ਲੱਗਦੀਆਂ ਨੇ। ਉਹਨਾਂ ਕਿਹਾ ਕਿ ਮੈਂ ਪੰਥ ਦੀ ਕਚਹਿਰੀ ਦੇ ਵਿੱਚ ਆਪਣੀਆਂ ਗੱਲਾਂ ਰੱਖ ਦਿੱਤੀਆਂ ਨੇ, ਆਪਣਾ ਮਾਮਲਾ ਪੰਥ ਦੇ ਸਾਹਮਣੇ ਰੱਖ ਦਿੱਤਾ ਹੈ, ਹੋਰ ਕਿਤੇ ਮੈਂ ਕਿਸੇ ਤਰ੍ਹਾਂ ਦੀ ਕੋਈ ਅਪੀਲ ਨਹੀਂ ਕਰਾਂਗਾ। ਉਹਨਾਂ ਕਿਹਾ ਕਿ ਮੇਰੇ ਨਾਲ ਜੋ ਕੁਝ ਵੀ ਹੋਇਆ, ਜਿਸ ਬੇਸ ਤੇ ਕਾਰਵਾਈ ਕੀਤੀ ਗਈ ਹੈ, ਉਹ ਸਭ ਕੁਝ ਮੈਂ ਪੰਥ ਦੀ ਕਚਹਿਰੀ 'ਚ ਰੱਖ ਦਿੱਤਾ ਹੈ ਤੇ ਹੁਣ ਮੈਂ ਸਿਰਫ ਪੰਥ ਜੋਗਾ ਰਹਿ ਗਿਆ ਹਾਂ। ਉਹਨਾਂ ਕਿਹਾ ਕਿ ਕੋਈ ਵੀ ਧਿਰ, ਕੋਈ ਵੀ ਸੰਸਥਾ, ਕੋਈ ਵੀ ਪਾਰਟੀ ਜੇ ਪੰਥ ਦੇ ਲਈ ਖੜੀ ਹੁੰਦੀ ਹੈ ਤਾਂ ਮੈਂ ਉਸ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਹਮੇਸ਼ਾ ਖੜਾ ਰਵਾਂਗਾ, ਪਰ ਮੈਂ ਨਾ ਕਿਸੇ ਤਰ੍ਹਾਂ ਦੀ ਕੋਈ ਚੋਣ ਲੜਾਂਗਾ ਤੇ ਨਾ ਹੀ ਕਿਸੇ ਪਾਰਟੀ ਦੀ ਕੋਈ ਪ੍ਰਧਾਨਗੀ ਕਰਾਂਗਾ।
ਭਲਾ ਹੋਆ ਮੇਰਾ ਚਰਖਾ ਟੁੱਟਾ ਜਿੰਦ ਜੱਬ ਛੁੱਟੀ। ਮੈਂ ਜਦੋਂ ਅਕਾਲ ਤਖਤ ਸਾਹਿਬ ਤੋਂ ਫਾਰਗ ਹੋਇਆ ਸੀਗਾ ਜਥੇਦਾਰੀ ਤੋਂ, ਉਦੋਂ ਵੀ ਮੈਂ ਇਹ ਸ਼ਬਦ ਕਹੇ ਸੀ, ਹੁਣ ਵੀ ਮੈਂ ਇਹ ਸ਼ਬਦ ਕਹਿਣਾ
ਕੀ
ਔਰ ਇਹੋ ਹੀ ਹੋਣਾ ਸੀ। ਇਹ ਮੈਨੂੰ ਜਿਹੜਾ ਹੈਗਾ 2 ਦਸੰਬਰ ਤੋਂ ਬਾਅਦ ਇਸ ਗੱਲ ਦਾ ਅਹਿਸਾਸ ਜਿਹੜਾ ਉਹ ਹੋ ਚੁੱਕਿਆ ਸੀ ਕਿ ਮੇਰੀਆਂ ਸੇਵਾਵਾਂ ਹੁਣ ਖਤਮ ਕੀਤੀਆਂ ਜਾਣਗੀਆਂ, ਤੇ ਹੋ ਗਈਆਂ ਜੀ, ਕੋਈ ਚੱਕਰ ਨਹੀਂ।
ਜਾਂਚ ਕਮੇਟੀ ਨੇ ਤਾਲਮੇਲ ਕੀਤਾ ਜਿਹੜੀ ਬਣਾਈ ਗਈ ਸੀ?
ਨਹੀਂ, ਮੈਂ ਤਾਲਮੇਲ ਕੀਤਾ ਨਾ ਕੀਤਾ, ਮੈਂ ਜਾਣਾ ਨਹੀਂ ਸੀ ਉਹਦੇ ਕੋਲ ਜੀ।
ਅੱਛਾ, ਜਿਸ
ਕਿਉਂਕਿ ਜਿੰਨਾ ਚਿਰ ਮੈਂ ਜਥੇਦਾਰ ਸੀਗਾ ਤੇ ਤਿੰਨ ਮੈਂਬਰੀ ਕਮੇਟੀ ਦੇ ਅੱਗੇ ਪੇਸ਼ ਹੋਣਾ ਉਹਦੇ ਦੀ ਤੋਹੀਨ ਸੀ, ਮੈਂ ਨਹੀਂ ਕਰਾ ਸਕਦਾ। ਜਿਸ ਚੀਜ਼ ਦਾ ਪਹਿਲਾਂ ਪਤਾ ਹੋਵੇ ਨਾ ਕਿ ਇਹ ਚੀਜ਼ ਹੋਣੀ ਹੈ, ਤੇ ਫਿਰ ਉਦੋਂ ਉਹ ਹੈਰਾਨੀ ਨਹੀਂ ਹੁੰਦੀ ਜਦੋਂ ਹੋ ਜਾਂਦੀ ਹੈ। ਇਸ ਕਰਕੇ ਮੈਨੂੰ ਪਹਿਲਾਂ ਹੀ ਪਤਾ ਸੀ, 2 ਦਸੰਬਰ ਤੋਂ ਬਾਅਦ ਮੈਨੂੰ ਇਸ ਗੱਲ ਦਾ ਅਹਿਸਾਸ 110% ਹੋ ਗਿਆ ਸੀ ਕਿ ਮੇਰੀਆਂ ਸੇਵਾਵਾਂ ਜਿਹੜੀਆਂ ਹੁਣ ਸਮਾਪਤ ਹੋਣਗੀਆਂ, ਉਹ ਹੋ ਗਈਆਂ ਜੀ। ਮੈਨੂੰ ਨਹੀਂ ਪਤਾ, ਪਰ ਜਿਹੜਾ ਜਿੱਥੋਂ ਤੱਕ ਖਬਰਾਂ ਮਿਲ ਰਹੀਆਂ ਸੀ ਕਿ ਸ਼੍ਰੋਮਣੀ ਕਮੇਟੀ ਤੇ ਦਬਾਅ ਹੈ, ਤੇ ਦਬਾਅ ਜਿਹੜਾ ਉਹ ਸ਼੍ਰੋਮਣੀ ਕਮੇਟੀ ਤੇ ਅਕਾਲ ਪੁਰਖ ਦਾ ਤਾਂ ਹੋ ਨਹੀਂ ਸਕਦਾ ਜੀ, ਹੋਰ ਕੌਣ ਹੋ ਸਕਦਾ ਜੀ? ਜਿਹੜਾ ਰਾਜਨੀਤਿਕ ਪ੍ਰੈਸ਼ਰ ਹੈ ਨਾ ਜੀ, ਇਹ ਹਮੇਸ਼ਾ ਜਿਹੜਾ ਹੈ ਉਹ ਮਾਰੂ ਹੀ ਸਾਬਤ ਹੁੰਦਾ ਜੀ, ਚਾਹੇ ਉਹ ਸਿੱਖ ਸੰਸਥਾਵਾਂ ਤੇ ਹੋਵੇ, ਚਾਹੇ ਵਿਅਕਤੀਆਂ ਤੇ ਹੋਵੇ, ਚਾਹੇ ਕਿਸੇ ਵੀ ਆਰਗੇਨਾਈਜੇਸ਼ਨ ਤੇ ਹੋਵੇ। ਜੇ ਸਰਕਾਰਾਂ ਦਾ ਦਬਾਅ, ਪ੍ਰੈਸ਼ਰ ਕੋਰਟਾਂ ਦੇ ਉੱਤੇ ਚਲਾ ਜਾਏ ਤੇ ਉਹ ਵੀ ਨਿਆਂ ਲਈ ਜਿਹੜਾ ਮਾੜਾ ਸਾਬਤ ਹੁੰਦਾ ਹੈ, ਤੇ ਜੇ ਆਰਗੇਨਾਈਜੇਸ਼ਨਸ ਤੇ ਦਬਾਅ ਚਲਾ ਜਾਏ ਰਾਜਨੀਤਿਕ, ਪੋਲੀਟੀਕਲ, ਤੇ ਉਹ ਵੀ ਮਾੜਾ ਹੀ ਹੁੰਦਾ ਜੀ। ਰਾਜਨੀਤਿਕ ਦਬਾਅ ਕਦੇ ਚੰਗਾ ਹੋਇਆ ਹੀ ਨਹੀਂ ਜੀ। ਨਹੀਂ, ਮੇਰੇ ਨਾਲ ਸਾਰੇ ਹੀ ਇਕੱਲੇ ਸੁਧਾਰ ਲਹਿਰ ਵਾਲੇ ਨਹੀਂ, ਜਿੰਨੀਆਂ ਵੀ ਪੰਥ ਦੀਆਂ ਜਥੇਬੰਦੀਆਂ ਹੈ, ਜਿਨ੍ਹਾਂ ਨੂੰ ਪੰਥ ਦਾ ਦਰਦ ਹੈ, ਜਿਨ੍ਹਾਂ ਦੇ ਅੰਦਰ ਪੰਥ ਦੀ ਸੋਚ ਹੈ, ਉਹ ਮੇਰੇ ਸੰਪਰਕ 'ਚ ਹੀ ਹੈ। ਐਵਨ ਇੱਥੋਂ ਤੱਕ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੀ ਜਿਹੜੇ ਹੈ 80% ਲੋਕ ਜਿਹੜੇ ਮੇਰੇ ਸੰਪਰਕ 'ਚ ਹੈ ਜੀ। ਜਦੋਂ ਜਦੋਂ ਧੱਕਾ ਕਰਨਾ ਹੋਵੇ, ਜਦੋਂ ਮਾਈਂਡ ਦੇ ਵਿੱਚ ਸੋਚ ਲਿਆ ਜਾਵੇ ਕਿ ਅਸੀਂ ਇਹਨੂੰ ਬਾਹਰ ਕੱਢਣਾ, ਉਦੋਂ ਕੋਈ ਮਰਿਆਦਾ, ਕੋਈ ਕਿਸੇ ਕਿਸਮ ਦਾ ਜਿਹੜਾ ਹੈਗਾ ਨਿਯਮ, ਕੋਈ ਕਾਨੂੰਨ, ਉਹ ਨਹੀਂ ਦੇਖਿਆ ਜਾਂਦਾ। ਨਹੀਂ, ਇਹ ਮੇਰੇ ਨਾਲ ਪਹਿਲੀ ਵਾਰ ਨਹੀਂ ਹੋਇਆ ਜੀ। ਇਹ ਇਸ ਤੋਂ ਮੈਥੋਂ ਪਹਿਲਾਂ ਵੀ ਜਥੇਦਾਰ ਸਾਹਿਬਾਨ ਦੇ ਨਾਲ ਇਹੋ ਕੁਝ ਹੁੰਦਾ ਰਿਹਾ ਜੀ, ਤੇ ਇਹ ਓਨਾ ਚਿਰ ਚੱਲਦਾ ਹੀ ਰਹਿਣਾ ਹੈਗਾ ਜਿੰਨਾ ਚਿਰ ਸਿਆਸੀ ਦਬਾਅ ਤੋਂ ਸਾਡੀਆਂ ਸੰਸਥਾਵਾਂ ਮੁਕਤ ਨਹੀਂ ਹੁੰਦੀਆਂ, ਓਨਾ ਚਿਰ ਚੱਲਦਾ ਹੀ ਰਹੂਗਾ।
ਤਾਂ ਇਸੇ ਤੇ ਹੋਰ ਗੱਲਬਾਤ ਕਰਨ ਲਈ ਸਾਡੇ ਨਾਲ ਵਿਰਸਾ ਸਿੰਘ ਵਲਟੋਹਾ ਜੁੜ ਗਏ ਨੇ। ਸਾਡੇ ਨਾਲ SGPC ਮੈਂਬਰ ਜਸਵੰਤ ਸਿੰਘ ਪੁੜੈਨ ਵੀ ਜੁੜਨਗੇ। ਪਹਿਲਾਂ ਵਲਟੋਹਾ ਸਾਹਿਬ ਦਾ ਰੁਖ ਕਰ ਲੈਂਦੇ ਆ। ਵਲਟੋਹਾ ਸਾਹਿਬ, ਕਾਫੀ ਗੱਲਾਂ ਗਿਆਨੀ ਹਰਪ੍ਰੀਤ ਨੇ ਕੀਤੀਆਂ ਨੇ ਔਰ ਉਹਨਾਂ ਕਿਹਾ ਕਿ ਮੈਨੂੰ ਇਸ ਚੀਜ਼ ਦਾ ਪਹਿਲਾਂ ਹੀ ਅੰਦਾਜ਼ਾ ਸੀ, ਇਹ ਤਾਂ ਹੋਣਾ ਹੀ ਸੀ ਔਰ ਇਹ ਸਕ੍ਰਿਪਟ ਪਹਿਲਾਂ ਹੀ ਲਿਖੀ ਜਾ ਚੁੱਕੀ ਸੀ।
ਦੇਖੋ ਹਰਪ੍ਰੀਤ ਜੀ, ਸੌਰੀ ਵਿਜੇਪਾਲ ਜੀ,
ਜੀ,
giani harpreet singh ਜੀ ਸਾਡੇ ਸਤਿਕਾਰਯੋਗ ਨੇ। ਉਹ ਬੜੇ ਕੌਮ ਦੇ ਵੱਡੇ ਰੁਤਬੇ ਤੇ, ਵੱਡੇ ਅਹੁਦੇ ਤੇ, ਬੜੇ ਪਵਿੱਤਰ ਸਥਾਨ ਤੇ ਉਹਨਾਂ ਨੇ ਜ਼ਿੰਮੇਵਾਰੀਆਂ ਨਿਭਾਈਆਂ
ਜੀ।
ਪਰ ਗੱਲ ਮੁੱਕਦੀ ਜੀ ਇੰਨੀ ਕੁ ਹੈ ਕਿ ਇੱਥੇ ਵੱਡਿਆਂ ਵੱਡਿਆਂ ਦੀਆਂ ਇਨਕੁਆਰੀਆਂ ਹੁੰਦੀਆਂ ਰਹੀਆਂ ਤੇ ਇਨਕੁਆਰੀ ਜਿਹੜੀ ਹਮੇਸ਼ਾ ਨਿਯਮਾਂ 'ਚ ਹੁੰਦੀ ਹੈ। ਉਹ ਫਾਈਲ ਜਿਹੜੀ ਹੈ ਅੱਜ ਐਗਜ਼ੈਕਟਿਵ ਦੇ ਵਿੱਚ ਖੁੱਲੀ ਹੋਊਗੀ, ਕੱਲ ਨੂੰ ਪਬਲਿਕਲੀ ਵੀ ਹੋਊਗੀ, ਕੱਲ ਨੂੰ ਤੁਹਾਡੇ ਕੋਲੇ ਵੀ ਆਊਗੀ, ਡਾਕੂਮੈਂਟ ਵੀ ਆ ਜਾਣਗੇ। ਤੇ ਜੇ ਉਹਦੇ 'ਚ ਕਿਸੇ ਤਰ੍ਹਾਂ ਦੀ ਕੋਈ ਕਸਰ ਹੈ, ਕੋਈ ਝੂਠੀ ਗੱਲ ਕੀਤੀ ਗਈ ਜਾਂ ਝੂਠਾ ਕੋਈ ਉਹਦੇ 'ਚ ਬਣਾਇਆ ਗਿਆ ਆ, ਤੇ ਜਥੇਦਾਰ ਸਾਹਿਬ ਸਮਰੱਥ ਨੇ ਆਪਣਾ ਪੱਖ ਪੰਥ ਦੀ ਕਚਹਿਰੀ ਵਿੱਚ ਰੱਖਣ ਵਾਸਤੇ। ਦੇਖੋ, ਮੈਂ ਦੱਸਦਾ ਕਿ 16 ਅਕਤੂਬਰ ਨੂੰ
ਹੂੰ
giani harpreet singh ਹੋਰਾਂ ਨੇ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਇੱਕ ਰੋਂਦਿਆਂ ਹੋਇਆਂ, ਮੇਰੇ ਤੇ ਦੋਸ਼ ਲਾਉਂਦਿਆਂ ਹੋਇਆਂ ਭੈੜੇ ਭੈੜੇ ਕਿ ਮੇਰੇ ਪਰਿਵਾਰ ਨੂੰ ਮੈਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ, ਮੇਰੇ ਪਰਿਵਾਰ ਨੂੰ ਨੰਗਿਆਂ ਕਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਵਿਰਸਾ ਸਿੰਘ ਵਲਟੋਹਾ ਵੱਲੋਂ, ਮੇਰੀਆਂ ਬੱਚੀਆਂ ਨੂੰ ਫੜਨ ਦੀ, ਮੇਰੀ ਜਾਤੀ ਸੂਚਕ ਸ਼ਬਦ ਜਿਹੜੇ ਹੈ ਮੇਰੇ ਵਾਸਤੇ ਵਰਤੇ ਜਾ ਰਹੇ ਹੈ। ਉਹ ਉਹਨਾਂ ਨੇ ਇੱਕ ਝੂਠ ਦਾ ਪਟਾਰਾ ਖੋਲ ਕੇ ਜਿਹੜਾ ਆ ਇੱਕ ਵੀਡੀਓ ਬਣਾ ਕੇ, ਪਤਾ ਨਹੀਂ ਕਿਸ ਸ਼ੜਯੰਤਰ ਦੇ ਤਹਿਤ ਕੀ ਉਹਨਾਂ ਦੀ ਮਨਸ਼ਾ ਸੀਗੀ, ਕੌਮ ਨੂੰ ਗੁੰਮਰਾਹ ਕਰਨ ਲਈ ਤੇ ਕੌਮ ਦੇ ਵਿੱਚ ਮੇਰੇ ਵਿਰੁੱਧ ਭੜਕਾਹਟ ਪੈਦਾ ਕਰਨ ਲਈ ਉਹ ਵੀਡੀਓ ਪਾਈ। ਮੈਂ 16 ਅਕਤੂਬਰ ਤੋਂ ਲੈ ਕੇ ਲਗਾਤਾਰ ਉਹਦੇ ਸਬੂਤ ਮੰਗ ਰਿਹਾ ਹਾਂ ਤੇ ਮੈਨੂੰ ਅਜੇ ਤੱਕ ਉਹਦਾ ਕੋਈ ਸਬੂਤ ਨਹੀਂ ਦਿੱਤਾ ਗਿਆ।
ਹੂੰ
ਮੈਂ ਇੱਕ ਅੰਮ੍ਰਿਤਧਾਰੀ ਸਿੱਖ ਹਾਂ, ਇੱਕ ਗੁਰ ਸੰਬੰਧ ਮੇਰੀ ਤੇ ਮੇਰੇ ਪਰਿਵਾਰ ਦੀ ਇਹੋ ਜਿਹੇ ਲੋਕਾਂ ਨੇ ਕਿਰਦਾਰ ਕੁਸ਼ੀ ਕੀਤੀ, ਸਾਨੂੰ ਇਹੋ ਜਿਹਾ ਉਹਨਾਂ ਨੇ ਬਕਵਾਸ ਕੀਤੀ ਜਿਹੜੀ ਮੇਰੇ ਵਰਗਾ ਘੱਟੋ ਘੱਟ ਜਿਹੜਾ ਜਿਸ ਜਜ਼ਬੇ ਦਾ ਮੈਂ ਬੰਦਾ ਹਾਂ ਬਰਦਾਸ਼ਤ ਕਰਨਾ ਔਖਾ ਹੈ, ਪਰ ਮੈਂ ਕੀਤਾ।
ਹੂੰ
ਪਰ ਉਹ ਕਿਰਦਾਰ ਕੁਸ਼ੀ ਮੇਰੀ ਕਿਹਦੇ ਕਰਕੇ ਹੋਈ? ਬਿਨਾਂ ਸਬੂਤਾਂ ਤੋਂ ਸਿਰਫ ਆਪਣੀ ਗੇਮ ਖੇਡਣ ਦੀ ਖਾਤਰ jathdar giani harpreet singh ਹੋਰਾਂ ਨੇ ਮੇਰੇ ਤੇ ਦੋਸ਼ ਲਾਏ। ਲਿਆਓ ਸਬੂਤ ਹੁਣ ਹੀ ਦੇ ਦਿਓ। ਹਰ ਗੱਲ ਜਿਹੜੀ ਹੈ ਸਬੂਤਾਂ ਤੇ ਹੁੰਦੀ ਹੈ, ਸਬੂਤਾਂ ਤੇ ਕਰੋ। ਜੇ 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 ਸਬ ਕਮੇਟੀ ਨੇ ਕੋਈ ਸਬੂਤ ਨਹੀਂ ਪੇਸ਼ ਕੀਤੇ, ਉਹਦੇ ਕੋਲ ਸਬੂਤ ਨਹੀਂ ਹੈਗੇ, ਆਪਦਾ ਪੱਖ ਰੱਖੋ।
ਹੂੰ
ਹਾਂ, ਜਿਹੜੀ ਸੁਝਦੀ ਸੀ ਇਹਨਾਂ ਨੂੰ ਦੱਸਦੇ ਆ ਨਾ ਵੀ ਮੈਨੂੰ ਦਿਖਦਾ ਸੀ, ਮੈਨੂੰ ਅਹਿਸਾਸ ਸੀ।
ਹੂੰ
ਹੁਣ ਜਦੋਂ ਚਾਂਦੀ ਇਸ ਤਰ੍ਹਾਂ ਦੇ ਚਾੜੇ ਹੋਣ, ਮੈਂ ਕੋਈ ਇਹ ਨਹੀਂ ਗੱਲ ਕਰਨਾ ਚਾਹੁੰਦਾ, ਇਹ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ।
ਹੂੰ ਉਹ ਕਹਿੰਦੇ ਵੀ ਮੇਰੀਆਂ ਜਿਹੜੀਆਂ ਮੈਂ ਕਲਿੱਪ ਵਾਲਾ ਪੁੱਛਿਆ ਸੀ, ਜਿਹੜੀ ਰਿਕਾਰਡਿੰਗ ਸੀ ਤੁਹਾਡੇ ਵਾਲੀ 1.5 ਘੰਟੇ ਦੀ, ਉਹ ਕਹਿੰਦੇ ਵੀ ਉਹ ਜਾਣ ਕੇ ਉਹਨਾਂ ਕੁ ਹਿੱਸਾ ਜਾਰੀ ਕੀਤਾ ਗਿਆ ਜਿਹਨੇ ਵੀ ਕੀਤੀਆਂ, ਜਾਂ ਤਾਂ 1.5 ਘੰਟੇ ਦੀ ਪੂਰੀ ਕਰਨ।
ਦੇਖੋ, ਮੈਂ ਬੇਨਤੀ ਕਰਾਂ ਜੀ, ਗੱਲ ਇਹ ਨਹੀਂ ਕਰਦਾ, ਇਹ ਗੁਰੂ ਹਰਗੋਬਿੰਦ ਸੱਚੇ
ਉਹ ਕਹਿੰਦੇ ਮੇਰੀ ਇਮੇਜ ਖਰਾਬ ਕਰਨ ਲਈ ਓਨੇ ਓਨੇ ਚੰਕ ਜਿੰਨੇ ਚ ਮੈਂ ਥੋੜਾ ਜਿਹਾ ਤਲਖੀ ਚ ਆਇਆ ਜਾਂ ਬੋਲ ਗਿਆ, ਓਨੇ ਚੰਕ ਹੀ ਕੱਢੇ ਗਏ।
ਜੀ ਪਾਲ ਜੀ, ਮੈਂ ਸਾਰਾ ਹੀ ਬਰੀਫ ਕਰਦਾ ਹਾਂ।
ਜੀ।
ਮੋਟੀ ਜਿਹੀ ਗੱਲ ਹੈ ਕਿ ਇਹ ਤਖਤ ਜਿਹੜਾ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦਾ,
ਹੂੰ
ਇਹ ਕਿਸੇ ਅੰਮ੍ਰਿਤਧਾਰੀ ਸਿੱਖ ਨੂੰ ਤਲਬ ਕਰਕੇ ਗਾਲਾਂ ਕੱਢਣ ਵਾਲਾ ਨਹੀਂ।
ਹੂੰ
ਕਿਸੇ ਨੂੰ ਸਾਲਿਆ, ਕਿਸੇ ਨੂੰ ਹੁਣ ਭੈਣ ਦੀ ਗਾਲ ਕੱਢ ਦੇਣਾ ਤੇ ਕਹਿਣਾ ਕਿ ਨਹੀਂ ਸਾਡੇ, ਫਿਰ ਉਹਨੂੰ ਜਸਟੀਫਾਈ ਕਰਨਾ ਸਭ ਤੋਂ ਵੱਡੀ। ਦੇਖੋ, ਜਥੇਦਾਰ ਵਾਸਤੇ ਕਹਿ ਸਕਦੇ ਕਿ ਮੈਥੋਂ ਮਤਲਬ ਜਿਸ ਤਰ੍ਹਾਂ ਉਹ ਕਹਿੰਦੇ ਨੇ ਕਿ ਮੈਂ ਤੈਸ਼ ਚ ਆ ਗਿਆ, ਤੁਹਾਨੂੰ ਵੀ ਇੰਟਰਵਿਊ 'ਚ ਹੁਣੇ ਕਹਿ ਰਹੇ ਸੀ ਮੈਂ ਤੈਸ਼ ਚ ਆਣ ਕੇ ਗੱਲਾਂ ਕਹਿ ਵੀ ਚੰਗਾ ਫਿਰ ਹੈਗੀ ਹੈ ਤੇ ਹੈਗੀ ਹੈ।
ਹੂੰ ਹੂੰ
ਹਾਂਜੀ, ਮੰਨ ਲਓ ਜੇ ਕਹਿੰਦੇ ਇਹੀ ਸੰਗਤ ਨੂੰ ਸਪਸ਼ਟ ਕਰ ਦਿੰਦੇ ਕਿ ਵੀ ਗਲਤੀ ਹੋ ਗਈ ਹੈ, ਇੱਥੋਂ ਨਹੀਂ ਸ਼ਬਦ ਨਿਕਲਣਾ ਚਾਹੀਦਾ, ਮੈਂ ਮਹਿਸੂਸ ਕਰਦਾ, ਉਹ ਚੀਜ਼ ਨੂੰ ਵੀ ਜਸਟੀਫਾਈ ਕਰ ਰਹੇ ਇੱਕ ਕੌਮ ਦੇ ਜਥੇਦਾਰ ਹੋਣ, ਉਸੇ ਚੀਜ਼ ਨੂੰ ਲਗਾਤਾਰ ਜਸਟੀਫਾਈ। ਇੱਕ ਤਾਂ ਗਲਤੀ ਹੋ ਗਈ, ਇਹੋ ਜਿਹੇ ਸ਼ਬਦਾਂ ਦੀ ਵਰਤੋਂ ਤਖਤ ਸਾਹਿਬ ਤੇ ਬੈਠ ਕੇ ਕੀਤੀ ਇੱਕ ਗੁਰਸਿੱਖ ਨੂੰ, ਹਾਂਜੀ, ਅੰਮ੍ਰਿਤਧਾਰੀ ਨੂੰ, ਤੇ ਭਾਵੇਂ ਤੁਸੀਂ ਤਲਬ ਕੀਤਾ ਆ, ਸਿੰਘ ਸਾਹਿਬਾਨ ਨੇ, ਸਤਿਕਾਰਯੋਗ ਨੇ, ਅਸੀਂ ਪ੍ਰਵਾਨ ਕਰਦੇ ਹਾਂ ਜੋ ਵੀ ਉਹਨਾਂ ਕਰਤਾ, ਪਰ ਗਾਲਾਂ ਲੈਣ ਵਾਸਤੇ ਤਾਂ ਨਹੀਂ ਗਏ। ਮਾਵਾਂ ਦੀਆਂ, ਮਤਲਬ ਭੈਣਾਂ ਦੀਆਂ ਤੇ ਜੋ ਕੁਝ ਸ਼ਬਦ ਉੱਥੇ ਵਰਤੇ ਗਏ। ਚਲੋ ਮੈਂ ਉਸ ਪਾਸੇ ਵੀ ਨਹੀਂ ਜਾਣਾ ਚਾਹੁੰਦਾ, ਇਹ ਤੇ ਇੱਕ giani harpreet singh ਹੋਰੀ ਕਹਿੰਦੇ ਆ ਕਿ ਉਹ ਕਲਿੱਪ ਜਿਹੜੇ ਉਹ ਆ ਰਹੇ ਨੇ, ਉਹ ਜਾਰੀ ਕੌਣ ਕਰ ਰਿਹਾ? ਵੀਡੀਓ ਤੇ ਸੱਤਾਂ ਤਾਲਿਆਂ 'ਚ ਤੁਸਾਂ ਰੱਖੀ ਹੈ। ਹਾਂਜੀ, ਤੁਸੀਂ ਸਾਰਾ ਕੁਝ ਪ੍ਰਗਟਾਵਾ ਵੀ ਕਰ ਦਿੱਤਾ ਕਿ ਉਹ ਕਦਾਚਿਤ ਵੀ ਜਿਹੜੀ ਆ ਉਹ ਤੇ ਜਿਹੜਾ ਪੈਨ ਡਰਾਈਵ ਉਹ ਤੇ ਗਿਆਨੀ ਰਘਬੀਰ ਸਿੰਘ ਹੋਰਾਂ ਕੋਲੇ। ਇਹਦਾ ਮਤਲਬ ਹੈ ਕਿ ਤੁਹਾਡੇ ਕਿਸੇ ਬੰਦੇ ਨੇ ਜਾਂ ਕਿਸੇ ਹੋਰ ਬੰਦੇ ਨੇ ਜਿਹੜੇ ਤੁਸੀਂ 7, 8, 9 ਉੱਥੇ ਅੰਦਰ ਖੜੇ ਕੀਤੇ ਸੀ, ਉਹਨਾਂ 'ਚ ਕੋਈ ਬਣਾ ਕੇ ਲੈ ਗਿਆ, ਉਹਨੇ ਕੋਈ ਵੱਖਰੀ ਬਣਾ ਲਈ। ਹਾਂਜੀ, ਉਹਦੇ ਨਾਲ ਉਹ ਤੁਹਾਡੇ ਤੋਂ ਦੁਖੀ ਹੋਣਾ ਆ ਤੇ ਤੁਹਾਡੇ ਕਲਿੱਪ ਜਾਰੀ ਕਰ ਰਿਹਾ। ਤੇ ਮੈਂ ਤਾਂ ਕਹਿੰਦਾ ਕਿ ਜਿਹੜੀ ਬਣੀ ਬਣਾਈ ਹੈ, ਜਿਹੜੀ HD ਬਣੀ ਹੋਈ ਹੈ 1.5 ਘੰਟੇ ਦੀ, ਤੇ ਤੁਸੀਂ ਉਹਨੂੰ ਸੱਤਾਂ ਤਾਲਿਆਂ 'ਚ ਬੰਦ ਕਰਕੇ ਆਏ ਜੇ, ਉਹਦਾ ਸਾਰਾ ਮਲੀਆ ਮੇਟ ਕਰਕੇ ਆਏ ਜੇ, ਕੀ ਲੋੜ ਪੈ ਗਈ ਸੀ ਇਹਨਾਂ ਮਲੀਆ ਮੇਟ ਕਰਨ ਦੀ ਕਿ ਉਹ ਕਿਤੇ ਨਿਕਲ ਹੀ ਨਾ ਜਾਵੇ?
ਉਹ ਤਾਂ ਉਹਨਾਂ ਨੇ ਤਾਂ ਇੱਥੋਂ ਤੱਕ ਕਿਹਾ ਕਿ ਵਿਰਸਾ ਸਿੰਘ ਵਲਟੋਹਾ ਨੇ ਰਿਕੁਐਸਟ ਭੇਜੀ ਸੀ ਕਿਸੇ ਬੰਦੇ ਦੇ ਥਰੂ ਕਿ ਇਹਨੂੰ ਜਨਤਕ ਨਾ ਕੀਤਾ ਜਾਵੇ, ਉਸੇ ਵੇਲੇ ਜਦੋਂ ਤੁਸੀਂ ਉੱਥੇ ਮਾਫੀਨਾਮਾ ਲਿਖ ਰਹੇ ਸੀ। ਹੁਣੇ ਕਿਹਾ ਉਹਨਾਂ ਨੇ, ਜੇ ਤੁਸੀਂ ਸੁਣੀ ਹੋਵੇ ਇੰਟਰਵਿਊ।
ਮੇਰੀ ਬੇਨਤੀ ਹੈ ਜੀ, ਮੇਰੀ ਬੇਨਤੀ ਹੈ ਜੀ, ਹੁਣ ਜਥੇਦਾਰ ਸਾਹਿਬ ਕੀ ਕੁਛ ਕਹਿੰਦੇ, ਮੈਂ ਅੱਗੇ ਜਾ ਕੇ ਆਪਾਂ ਸਾਰੀਆਂ ਗੱਲਾਂ ਕਰਾਂਗੇ ਕਿ ਮਤਲਬ ਉਹ ਸੱਚ ਦਾ ਕਿੰਨਾ ਕੁ ਪਾਲਣਾ ਕਰਦੇ ਨੇ, ਮਰਿਆਦਾ ਦੀ ਪਾਲਣਾ ਕਿੰਨੀ ਕੁ ਕਰਦੇ ਨੇ।
ਹੂੰ ਹੂੰ
ਮੈਂ ਦੇਖੋ, ਮੈਨੂੰ ਸ਼ੁਰੂ 'ਚ ਵੀ ਕਿਹਾ ਗਿਆ ਸੀ ਕਿ ਤੁਹਾਡੀ ਰਿਕਾਰਡਿੰਗ ਹੋ ਰਹੀ ਹੈ, ਇਹ ਅਸੀਂ ਮੀਡੀਆ ਨੂੰ ਦੇਣੀ ਹੈ।
ਹੂੰ
ਮੈਨੂੰ ਉੱਠਣ ਲੱਗੇ ਵੀ ਇਹੀ ਕਿਹਾ ਗਿਆ ਅਸੀਂ ਇਹ ਮੀਡੀਆ ਨੂੰ ਦੇਣਾ ਚਾਹੁੰਦੇ। ਮੈਂ ਕਿਹਾ ਤੁਹਾਡਾ ਆਪ ਜੀ ਦਾ ਅਧਿਕਾਰ ਖੇਤਰ ਹੈ।
ਹੂੰ
ਹਾਂਜੀ, ਇਹ ਮੈਂ ਕਹਿ ਕੇ ਜੇ ਬਾਹਰ ਆ ਗਿਆ ਆ, ਅੰਦਰ ਕੀ ਗੱਲ ਚੱਲੀ ਹੈ, ਕਿਹਨੇ ਚਲਾਈ ਹੈ, ਮੈਂ ਤੇ ਜਿਹੜਾ ਇਹਨਾਂ ਦਾ ਉੱਥੇ ਸਕੱਤਰ ਦਾ ਪਤਾ ਨਹੀਂ ਜਿਹੜਾ ਸੈਕਟਰੀਏਟ ਹੈ ਉਹਦਾ ਸਕੱਤਰ ਹੈ ਜਿਹੜਾ, ਹਾਂਜੀ, ਜਸਪਾਲ ਸਿੰਘ, ਉਹਨੂੰ ਵੀ ਇਹਨਾਂ ਨੇ ਕਿਹਾ ਕਿ ਤੁਸੀਂ ਆਪਦਾ ਮਾਫੀਨਾਮਾ ਇਹਨਾਂ ਦੇ ਦਫ਼ਤਰ 'ਚ ਬਹਿ ਕੇ ਲਿਖ ਕੇ ਦੇ ਦਿਓ।
ਹੂੰ ਹੂੰ
ਮੈਂ ਉਹ ਮਾਫੀਨਾਮਾ ਵੀ ਲਿਖ ਕੇ ਦੇ ਦਿੱਤਾ। ਚਲੋ ਮੈਂ ਇਹ ਵੀ ਕਹਿਤਾ ਜੀ, ਮੈਂ ਸਿੰਘ ਸਾਹਿਬਾਨ ਦਾ ਕਦਾਚਿਤ ਵੀ ਕਦੇ ਨਿਰਾਦਰ ਨਹੀਂ ਕਰਨਾ ਚਾਹੁੰਦਾ, ਅਸੀਂ ਤਾਂ ਸਤਿਕਾਰ ਕਰਨ ਵਾਲੇ ਹਾਂ, ਪਰ ਫਿਰ ਵੀ ਜੇ ਕਿਤੇ ਮੇਰੇ ਕੋਲੋਂ ਕਿਸੇ ਰੂਪ 'ਚ ਨਿਰਾਦਰ ਹੋਇਆ ਹੋਵੇ, ਕਿਸੇ ਤਰ੍ਹਾਂ ਦੀ ਕੋਈ ਤੁਸੀਂ ਮਹਿਸੂਸ ਕਰਦੇ ਜੇ ਮੈਥੋਂ ਗਲਤੀ ਹੋਈ, ਮੈਂ ਉਹਦੀ ਮਾਫੀ ਮੰਗਦਾ ਤੇ ਅੱਗੇ ਤੋਂ ਕਦਾਚਿਤ ਮੈਂ ਅਜਿਹਾ ਮੌਕਾ ਨਹੀਂ ਦਊਂਗਾ। ਤੇ ਕੀ ਮੇਰੀ ਮਾਫੀ ਪ੍ਰਵਾਨ ਕਰ ਲਈ? ਸਾਡੇ ਤੇ ਸਿੱਖੀ ਦੇ ਵਿੱਚ ਮਾਫੀ ਏਡਾ ਵੱਡਾ ਸ਼ਬਦ ਹੈ। ਹਾਂਜੀ, ਜੇ ਕੋਈ ਝੋਲੀ ਅੱਡ ਕੇ ਮਾਫੀ ਮੰਗਦਾ ਆ, ਹਾਂਜੀ, ਤੇ ਜੇ ਕੋਈ ਲਿਖਤੀ ਤੌਰ ਤੇ ਮਾਫੀ ਮੰਗਦਾ ਆ, ਪਹਿਲਾਂ ਮੈਂ ਜ਼ੁਬਾਨੀ ਵੀ ਮੰਗੀ, ਉਹ ਵੀਡੀਓ ਦੇ ਵਿੱਚ ਵੀ ਸ਼ਾਇਦ।
ਠੀਕ ਹੈ, ਚਲੋ ਮੈਂ ਚਲੋ ਮੈਂ ਸਾਡੇ ਨਾਲ ਪੁੜੈਨ ਸਾਹਿਬ ਵੀ ਜੁੜੇ ਨੇ, ਮੈਂ ਇੱਕ ਉਹਨਾਂ ਤੋਂ ਰਿਐਕਸ਼ਨ ਲੈ ਲਾਂ। ਪੁੜੈਨ ਸਾਹਿਬ, ਕਿਸ ਤਰੀਕੇ ਨਾਲ ਦੇਖਦੇ ਹੋ ਤੁਸੀਂ ਅੱਜ ਵਿਰੋਧ ਕੀਤਾ ਹੈ ਅਗਰਿੰਗ ਕਮੇਟੀ ਦੀ, ਅੰਤਰਿੰਗ ਕਮੇਟੀ ਦੀ ਮੀਟਿੰਗ ਦੇ ਵਿੱਚ ਇਸ ਮਤੇ ਦਾ?
ਬਿਲਕੁਲ ਵਿਰੋਧ ਕੀਤਾ।
ਕੀ ਉੱਥੇ ਕੀ ਗੱਲਬਾਤ ਹੋਈ, ਥੋੜਾ ਡਿਟੇਲ ਚ ਦੱਸ ਸਕੋ ਤਾਂ।
ਦਰਅਸਲ ਇਹ ਗੱਲ ਸੀਗੀ, ਇਹ ਏਜੰਡੇ 'ਚ ਤਾਂ ਨਹੀਂ ਸੀਗਾ ਅੱਜ ਦਾ ਇਹ ਹਰਪ੍ਰੀਤ ਸਿੰਘ ਵਾਲਾ ਐਪੀਸੋਡ।
ਠੀਕ ਹੈ,
ਏਜੰਡਾ ਸੀ ਆਮ ਰੂਟੀਨ ਦਾ।
ਠੀਕ ਹੈ।
ਸਾਰੀ ਮੀਟਿੰਗ ਸਮਾਪਤ ਹੋਣ ਤੋਂ ਬਾਅਦ ਸਾਰੇ ਮੁਲਾਜ਼ਮਾਂ ਨੂੰ ਬਾਹਰ ਕੱਢ ਕੇ ਕਹਿੰਦੇ ਵੀ ਇਹ ਤਾਂ ਆਪਾਂ ਇੱਥੇ ਰਹਿ ਕਰ ਲਈਏ ਪੜਤਾਲ ਰਿਪੋਰਟ ਤੇ।
ਹੂੰ ਹੂੰ ਹੂੰ
ਉਹ ਪੜ੍ਹ ਕੇ ਸੁਣਾਈ ਗਈ ਜੋ ਉਹਨਾਂ ਨੇ ਤਿੰਨ ਮੈਂਬਰੀ ਕਮੇਟੀ ਨੇ ਬਣਾਈ ਹੈ।
ਹੂੰ ਹੂੰ
ਸਾਡਾ ਉੱਤੇ ਵਰਸ਼ਨ ਇਹ ਸੀ ਬਈ ਉਹਨਾਂ ਨੇ ਬਹੁਤ ਲਿਖਿਆ ਸੀ, ਜੋ ਬੀਤੇ ਸਮੇਂ 'ਚ ਹੋਇਆ ਵੀ ਉਹ ਜੀ ਚੰਨੀ ਦੇ ਵੀ ਗਿਆ ਆਪਣੇ ਪ੍ਰੋਗਰਾਮ ਦੇ ਵਿੱਚ, ਉਹ 'ਚ ਕਈ ਫੈਸਲੇ ਇਹੋ ਜਿਹੇ ਸੀ ਲਮਕਾ ਲਏ, ਤਖਤ ਦੀ ਮਾਨ ਮਰਿਆਦਾ ਨੂੰ ਠੇਸ ਪਹੁੰਚਾਈ ਹੈ, ਤੇ ਬਲਟੋਹਾ ਸਾਹਿਬ ਦੇ ਐਪੀਸੋਡ ਦਾ ਵੀ ਵਿੱਚ ਮੈਂਸ਼ਨ ਕੀਤਾ।
ਹੂੰ ਹੂੰ ਹੂੰ
ਮੇਨ ਗੱਲ ਆ ਕੇ ਉਹਨਾਂ ਨੇ ਕਿਹਾ ਵਾ ਵੀ ਜਿਹੜੇ ਪੰਜ ਪਿਆਰੇ ਸੀਗੇ ਤਖਤ ਦਮਦਮਾ ਸਾਹਿਬ, ਉਹਨਾਂ ਨੇ ਆਪਦੇ ਬਿਆਨ ਦਿੱਤੇ ਆ ਵੀ ਸਾਨੂੰ ਇੱਕ ਤਰ੍ਹਾਂ ਦਾ ਗੁੰਮਰਾਹ ਕਰਕੇ ਉੱਥੇ ਲੈ ਗਏ ਜੀ, ਉੱਥੇ ਗੁਰੂ ਗ੍ਰੰਥ ਸਾਹਿਬ ਮੂਹਰੇ ਆਹ ਬੋਲਤਾ, ਜਦੋਂ ਕੀਰਤਨ ਕਰਨ ਵਾਲਾ ਇੱਕ ਜਥਾ ਹਟਦਾ ਤੇ ਦੂਜਾ।
ਹੂੰ
ਅਸੀਂ ਉੱਥੇ ਇਹ ਗੱਲ ਉਠਾਈ ਸੀ ਵੀ ਜਿਹੜੀਆਂ ਗੱਲਾਂ ਤੁਸੀਂ ਆ ਕਰ ਰਹੇ ਹੋ, ਕੀ ਇਹ ਜਿਹੜੀ ਦਰਖਾਸਤ ਦਾ ਵਿਸ਼ਾ ਜਿਹੜਾ ਉਹਦਾ ਹਰਪ੍ਰੀਤ ਸਿੰਘ ਦਾ ਸਾਧੂ ਸਾਹਿਬ ਦਰਖਾਸਤ ਦਿੰਦੇ ਆ, ਉਹਨੇ ਸ਼੍ਰੋਮਣੀ ਕਮੇਟੀ ਨੂੰ ਪਹਿਲਾਂ ਵੀ ਦਰਖਾਸਤ ਦਿੱਤੀ ਹੈ, ਜਿਹੜੀ ਉਹਦੇ ਕਹਿਣ ਮੁਤਾਬਕ jathdar ਸਾਹਿਬ ਨੇ ਜ਼ੋਰ ਅਜ਼ਮਾਇਸ਼ ਦੇ ਨਾਲ ਉਹ ਫਾਈਲ ਕਰਾਤੀ ਜਾਂ ਉਹਦਾ ਕੁਝ ਵਰਣਨ ਦਿੱਤਾ ਵੀ ਉਹ ਰਿਪੋਰਟ ਤਾਂ ਕੱਢੋ ਕਿੱਥੇ ਆ, ਕੀ ਜਿਹੜੇ ਦੋਸ਼ ਹੁਣ ਲਾਏ ਆ ਉਹੀ ਲਾਏ ਆ, ਕੀ ਜਿਹੜੇ ਫੈਕਟ ਸੇਮ ਆ, ਕੀ ਦਰਖਾਸਤ ਦੀ ਤੇ ਰੱਬ ਦਾ ਉਹ ਚ ਮਜ਼ਮੂਨ ਬਦਲ ਤਾਂ ਨਹੀਂ ਗਿਆ?
ਹੂੰ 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 ਹੂੰ
ਕਹਿੰਦੇ ਜੀ ਉਹ ਤਾਂ ਸਾਨੂੰ ਰਿਪੋਰਟ ਹੀ ਨਹੀਂ ਲੱਭੀ, ਲੱਭ ਹੀ ਨਹੀਂ ਰਹੀ ਕਾਗਜ਼ਾਂ 'ਚ।
ਹੂੰ
ਇਹ ਦੇਖੋ 9 ਸਾਲ ਉਹ ਦਮਦਮਾ ਸਾਹਿਬ ਦੇ jathdar ਰਹੇ ਆ, ਫਿਰ
ਨਹੀਂ, ਜਿਹੜੀ ਇੱਕ ਸੈਕਿੰਡ, ਜਿਹੜੀ ਅੱਜ ਆਈ ਉੱਥੇ ਰਿਪੋਰਟ, ਉਹਦੇ ਚ ਉਹਨਾਂ ਦੋਸ਼ਾਂ ਦਾ ਜ਼ਿਕਰ ਸੀ?
ਹਾਂਜੀ ਉਹਨਾਂ ਦੋਸ਼ਾਂ ਦਾ ਬਿਲਕੁਲ ਨਹੀਂ ਉਸ ਢੰਗ ਨਾਲ ਜ਼ਿਕਰ ਸੀ ਜਿਸ ਹਿਸਾਬ ਨਾਲ ਹੋਣਾ ਚਾਹੀਦਾ, ਫੈਕਟ ਬਾਈ ਫੈਕਟ
ਹੂੰ
ਬਿਲਕੁਲ ਨਹੀਂ ਜ਼ਿਕਰ ਸੀ। ਵੀ ਉਹ ਆਪਦੇ ਰਿਸ਼ਤੇਦਾਰ ਨੂੰ ਰਮਨਦੀਪ ਕਹਿ ਰਹੇ ਸੀ ਵਿੱਚ, ਮੇਰੇ ਖਿਆਲ ਚ ਉਹੀ ਕੁੜੀ ਆ, ਉਹਨੂੰ ਬਾਹਰ ਲਿਜਾਂਦਾ ਸੀ। ਕਿ ਜੇ ਬਾਹਰ ਲਿਜਾਂਦਾ ਸੀ ਤੇ ਉਹ ਦੋਸ਼ ਬਣ ਗਿਆ?
ਹੂੰ ਹੂੰ
ਕਹਿਣ ਦਾ ਭਾਵ ਵੀ ਸਾਨੂੰ ਉਹ ਗੱਲ ਨਹੀਂ ਲੱਗੀ, ਅਸੀਂ ਰਾਜਨੀਤਿਕ ਐਂਗਲ ਤੋਂ ਸਮਝਦੇ ਸੀ ਵੀ ਇਹ ਰਾਜਨੀਤਿਕ ਐਂਗਲ ਕਰਕੇ ਹੀ ਆ।
ਹੂੰ
ਫਿਰ ਮੈਂ ਇਹ ਗੱਲ ਕਿਹਾ, ਮੈਂ ਕਿਹਾ ਸਿੰਘ ਸਾਹਿਬ ਪ੍ਰਧਾਨ ਜੀ, ਸਿੰਘ ਸਾਹਿਬ ਕਹਿੰਦੇ ਆ ਵੀ ਤੁਹਾਡਾ ਅਧਿਕਾਰ ਖੇਤਰ ਨਹੀਂ ਕਮੇਟੀ ਦਾ।
ਹੂੰ
ਉਹ ਕਹਿੰਦੇ ਨਹੀਂ ਸਾਡਾ ਅਧਿਕਾਰ ਖੇਤਰ ਆ। ਮੈਂ ਕਿਹਾ ਫਿਰ ਜਦੋਂ ਸਿੰਘ ਸਾਹਿਬ ਕਹਿੰਦੇ ਆ, ਤੁਸੀਂ ਕਹਿੰਦੇ ਕਿਉਂ ਨਹੀਂ ਸਿੰਘ ਸਾਹਿਬ ਤੁਸੀਂ ਗਲਤ ਨਾ ਗੱਲ ਕਹੋ, ਤੁਹਾਡਾ ਅਧਿਕਾਰ ਖੇਤਰ ਨਹੀਂ ਇਹ, ਤੁਸੀਂ ਉੱਥੇ ਚੁੱਪ ਕਰ ਜਾਂਦੇ ਹੋ।
ਹੂੰ ਹੂੰ
ਵੀ ਇਹ ਡਬਲ ਸਟੈਂਡਰਡ ਜਿਹੜਾ ਸਾਨੂੰ ਲੱਗਦਾ ਨਾ, ਜਿਹੜੀ ਆਮ ਸਿੱਖ ਜਗਤ ਦੇ ਵਿੱਚ ਇਹ ਗੱਲ ਫੈਲਦੀ ਆ, ਉਹ ਤਸਦੀਕ ਹੋਊਗੀ ਵੀ ਤੁਸੀਂ ਜਦੋਂ ਵਿਅਕਤੀ ਕੋਈ, ਮੈਂ ਤਾਂ ਇਹ ਸੋਚਦਾ ਇਹਨਾਂ ਦੇ ਮੁਤਾਬਕ ਕਹਿਣਾ ਵੀ ਚਲੋ ਇਹ ਝੂਠ ਤਾਂ ਸੀ ਕਿ ਅਸੀਂ ਇੱਥੇ ਤੱਕ
ਹੂੰ ਹੂੰ ਇਹ ਸਾਰੀਆਂ ਗੱਲਾਂ ਤੁਹਾਡੀਆਂ dhami ਸਾਹਿਬ ਨਾਲ ਹੋਈਆਂ?
ਸਾਰੀਆਂ ਸਾਰਿਆਂ ਦੇ ਸਾਹਮਣੇ ਹੋਈਆਂ। ਬਹੁਤਿਆਂ ਨੇ ਮੇਰੀਆਂ ਗੱਲਾਂ ਨੂੰ ਇਹ ਗੱਲ ਕਹੀ ਆ ਜਿਹੜੇ ਮਤੇ ਦੇ ਹੱਕ ਅਸੀਂ ਤੇ ਗੱਲ ਸਹੀ ਕਹਿੰਦਾ ਏ।
ਹੂੰ
ਮੈਂ ਕਿਹਾ ਜੀ 2 ਸਾਲ ਤੋਂ ਮੈਂ ਕਹਿੰਦਾ ਕੋਈ ਵਿਧੀ ਵਿਧਾਨ ਹੋਣਾ ਚਾਹੀਦਾ, jathdar ਸਾਹਿਬ ਦਾ ਅਧਿਕਾਰ ਖੇਤਰ ਵੀ ਤੈਅ ਕਰੋ ਕਿ ਉਹਨਾਂ ਨੇ ਕਿਹੜੇ ਕਿਹੜੇ ਫੈਸਲੇ ਸੁਣਨੇ ਆ।
ਹੂੰ
ਹਰ ਦਰਖਾਸਤ ਹੀ ਉੱਥੇ ਜਣਾ ਖਣਾ ਸਾਡੇ ਵਰਗਾ ਉੱਥੇ ਲੈ ਜਾਂਦਾ, ਉਹਦੀ ਸਕਰੀਨਿੰਗ ਹੋਣੀ ਚਾਹੀਦੀ ਹੈ, ਜਥੇਦਾਰ ਸਾਹਿਬ ਦੇ ਲੈਵਲ ਦੀ ਹੈਗੀ ਕਿ ਨਹੀਂ। ਤੇ ਉਦੋਂ ਆਪਾਂ ਟਾਲਾ ਵੱਟ ਲੈਂਦੇ ਆ ਕਿਉਂਕਿ ਆਪਾਂ ਆਪਦੀ ਮਰਜ਼ੀ ਨਹੀਂ ਕਰਦੇ, ਆਪਾਂ ਨੂੰ ਇਸ਼ਾਰੇ ਲੋਕ ਜਿਵੇਂ ਕਹਿੰਦੇ ਆ, ਅਸੀਂ ਵੀ ਮਹਿਸੂਸ ਕਰਦੇ ਆ, ਕੋਈ ਹੋਰ ਦਿੰਦਾ ਫਿਰ ਅਸੀਂ ਕੁਛ ਕਰਦੇ ਆ। ਇਹ ਅਸੀਂ ਇਸ ਕਰਕੇ ਵਿਰੋਧ ਕੀਤਾ ਸੀ। ਦੂਜੀ ਗੱਲ, ਤੁਸੀਂ ਜਥੇਦਾਰ ਸਾਹਿਬ ਲਾਏ ਆ ਉਦੋਂ ਕੀ ਅਸੀਂ ਇੱਕ ਚਪੜਾਸੀ ਵੀ ਕੋਈ ਰੱਖਦੀ ਆ ਪ੍ਰਾਈਵੇਟ ਫਰਮ, ਉਹਦਾ NOC ਮੰਗਦੇ ਆ, ਉਹਦੇ ਪੰਚਾਇਤ ਤੋਂ ਲਿਖਾਉਂਦੇ ਆ, ਤੁਸੀਂ ਪਹਿਲਾਂ ਦੇਖਦੇ ਨਹੀਂ ਬੰਦਾ ਕਿਹੋ ਜਿਹਾ। ਤੇ ਹਾਂ, ਜਿਹੜੇ ਤੁਸੀਂ ਜਥੇਦਾਰ ਹੁਣ ਅਪਾਇੰਟ ਕੀਤੇ ਆ, ਜਿਨ੍ਹਾਂ ਨੂੰ ਚਾਰਜ ਦਿੱਤਾ ਦਮਦਮਾ ਸਾਹਿਬ ਦਾ ਹੈੱਡ ਗ੍ਰੰਥੀ, ਪਹਿਲਾਂ ਜਿਹੜੇ ਪਹਿਲਾਂ ਨੂੰ ਚਾਰਜ ਦਿੱਤਾ ਸੀ, ਕਿ ਉਹਦੇ ਬਾਰੇ ਛਾਣਬੀਣ ਕਰ ਲਈ ਕਿ ਜਿਹੜੇ ਤੁਹਾਡੇ 2-3 ਬਣਦੇ ਆ ਕਿ ਉਹਨਾਂ ਦੀ ਛਾਣਬੀਣ ਕੀਤੀ ਹੋਈ ਆ, ਕੱਲ ਨੂੰ ਉਹਨਾਂ ਖਿਲਾਫ ਤਾਂ ਨਹੀਂ ਕਹਿੰਦਾ। ਕਹਿਣ ਤੋਂ ਭਾਵ ਰਾਜਨੀਤਿਕ ਐਨਕਾਂ ਨਾਲ ਤੁਸੀਂ ਜਥੇਦਾਰ ਅਪੁਆਇੰਟ ਕਰ ਲੈਂਦੇ ਹੋ, ਤੇ ਜਦੋਂ ਰਾਜਨੀਤਿਕ ਤੌਰ ਤੇ ਤੁਸੀਂ ਵਰਤ ਲੈਂਦੇ ਹੋ ਜਾਂ ਤੁਹਾਡੀ ਇੱਛਾ ਦੀ ਪੂਰਤੀ ਨਹੀਂ ਹੁੰਦੀ ਜਾਂ ਬੰਦਾ ਆਪਦੀ ਮਨਮਰਜ਼ੀ ਕਰਨ ਲੱਗ ਜਾਂਦਾ, ਫਿਰ ਤੁਸੀਂ ਦੋਸ਼ ਲਾ ਕੇ ਉਹਨੂੰ ਜਲੀਲ ਕਰਦੇ ਹੋ। ਇੰਸਟੀਚਿਊਸ਼ਨਾਂ ਦਾ ਘਟਾਅ ਹੁੰਦਾ, ਅੱਜ ਵੀ ਹੋਇਆ। ਮੈਂ ਨਹੀਂ ਕਹਿੰਦਾ ਵੀ ਸਾਰੀਆਂ ਗੱਲਾਂ ਉਹ ਹੋਣਗੀਆਂ ਸਹੀ ਜਾਂ ਸਾਰੀਆਂ ਗਲਤ ਹੋਣਗੀਆਂ, ਸਿੰਘ ਸਾਹਿਬ ਨੂੰ ਮਿਲੇ ਵੀ ਨਹੀਂ ਕਿਤੇ, ਪਰ ਅਸੀਂ ਸਿਧਾਂਤਕ ਤੌਰ ਤੇ ਜਿਹੜੇ ਰਸਤੇ 'ਚ ਬਦਾਂਤੀ ਜੀ ਜਾਂ ਰਣਜੀਤ ਸਿੰਘ ਜਾਂ ਹੋਰ ਜਿਹੜੇ ਜਥੇਦਾਰ ਗਏ ਆ, ਉਸੇ ਰਸਤੇ 'ਚੋਂ ਉਸੇ ਧਾਰਾ 'ਚੋਂ ਹਰਪ੍ਰੀਤ ਸਿੰਘ ਗਿਆ, ਇਹ ਹਾਊਸ ਦੇ ਵਿੱਚ ਕਿਹਾ।
ਠੀਕ ਹੈ ਵਲਟੋਹਾ ਸਾਹਿਬ, ਹੁਣ ਤੁਹਾਡਾ ਰਿਐਕਸ਼ਨ ਚਾਹੂੰਗਾ ਮੈਂ, ਇਹ ਜਿਹੜੀ ਗੱਲ ਪੁੜੈਨ ਸਾਹਿਬ ਨੇ ਕੀਤੀ ਹੈ, ਜੋ ਅੰਦਰ ਗੱਲਬਾਤ ਹੋਈ ਹੈ।
ਦੇਖੋ, ਪੁੜੈਨ ਸਾਹਿਬ ਮੇਰੇ ਸਾਂਝ ਵਾਲੇ ਨੇ ਔਰ ਮੈਨੂੰ ਪੂਰਨ ਭਰੋਸਾ ਕਿ ਜੇ ਕਿਤੇ ਵਿਰੋਧੀ ਧਿਰ ਚ ਨਾ ਹੁੰਦੇ ਤੇ ਸ਼ਾਇਦ ਇਹ ਵੀ ਕਹਿੰਦੇ ਕਿ ਯਾਰ ਆਹ ਕੁਛ ਸਾਡੇ ਜਥੇਦਾਰ ਸਾਹਿਬ ਕਰਦੇ ਆ। ਹਾਂਜੀ, ਇਹ ਵੀ ਇਸ ਗੱਲ ਨਾਲ 100% ਅੰਦਰ ਵੀ ਤੇ ਬਾਹਰ ਵੀ ਇਹੀ ਗੱਲਾਂ ਕਰਦੇ। ਔਰ ਇਹ ਕੋਈ ਇੱਕ ਗੱਲ ਤੇ ਨਹੀਂ ਜਥੇਦਾਰ ਸਾਹਿਬ ਨੂੰ ਜਿਸ ਤੱਕ ਮੈਨੂੰ ਪਤਾ ਲੱਗਾ ਆ, ਜਾਂ ਮੈਂ ਵੀ, ਕਿਉਂਕਿ ਮੈਂ ਵੀ ਬਿਆਨ ਦਿੱਤਾ ਸੀਗਾ। ਮੈਂ
ਨਹੀਂ, ਉਹ ਤਰੀਕੇ ਦੀ ਗੱਲ ਕਰ ਰਹੇ ਆ ਕਿ ਜੋ ਤਰੀਕਾ ਅਪਣਾਇਆ ਗਿਆ ਉਹ ਤਰੀਕਾ ਬੜਾ ਗਲਤ ਸੀ, ਇਹ ਕਹਿ ਰਹੇ ਆ।
ਦੇਖੋ,
ਕਹਿੰਦੇ ਤਾਂ ਮੈਂ ਵਿਰੋਧ ਕੀਤਾ।
ਦੇਖੋ ਵਿਜੇਪਾਲ ਜੀ, ਮੇਰੀ ਬੇਨਤੀ ਸੁਣ ਲਓ ਨਾ ਜੀ, ਮੈਂ ਜਵਾਬ ਹੀ ਦਊਂਗਾ ਇਹਨਾਂ ਦਾ। ਮੈਂ ਬਕਾਇਦਾ ਇਜਾਜ਼ਤ ਲੈ ਕੇ ਕਿ ਮੈਂ ਆਪਣਾ ਬਿਆਨ ਦੇਣਾ ਚਾਹੁੰਦਾ ਹਾਂ, ਤੇ ਮੇਰੇ ਜਿਹੜੀ ਮੈਂ ਜੋ ਮੈਂ ਲਿਖਤ ਵਿੱਚ ਦੇ ਰਿਹਾ, ਮੇਰੇ ਇਸੇ ਬਿਆਨ ਨੂੰ ਹੀ ਮੇਰਾ ਬਿਆਨ ਸਮਝਿਆ ਜਾਵੇ। 10 ਪੇਜ ਦਾ ਮੈਂ ਬਿਆਨ ਦੇ ਕੇ ਆਇਆ, ਉਹ ਵੀ ਫਾਈਲ ਦੇ ਵਿੱਚ ਹੀ ਲੱਗਾ ਹੋਊਗਾ। ਇਸ ਤੋਂ ਇਲਾਵਾ ਜਿਹੜੇ ਹੋਰ ਮਸਲੇ ਸੀ ਉਹਨਾਂ ਦੀ ਵੀ ਜੋ ਮੈਨੂੰ ਪਤਾ ਲੱਗਾ ਆ ਕਿ ਉਸ ਸਬ ਕਮੇਟੀ ਨੇ ਪੜਤਾਲ ਕੀਤੀ, ਜਿੰਨਾ ਕਿ ਤੁਹਾਡੇ ਕੋਲੇ ਜਾਣਕਾਰੀ ਉਨੀ ਕਿ ਮੇਰੇ ਕੋਲੇ ਵੀ ਤੇ ਪੜੈਣ ਸਾਹਿਬ ਕੋਲੇ ਕੋਈ ਜ਼ਿਆਦਾ ਹੀ ਹੈ। ਲਗਭਗ 1 ਦਰਜਨ ਮਾਮਲੇ ਜਿੱਥੇ ਉਹਨਾਂ ਨੇ ਮਰਿਆਦਾ ਦੀ ਉਲੰਘਣਾ ਕੀਤੀ। ਚਲੋ ਸਾਂਢੂ ਵਾਲਾ ਮਸਲਾ ਆਪਾਂ ਪਾਸੇ ਵੀ ਰੱਖ ਦਈਏ, ਕੀ ਤਖਤ ਦਮਦਮਾ ਸਾਹਿਬ ਦੇ ਜਥੇਦਾਰ ਇੱਕ ਮਰਿਆਦਾ ਜਿਹੜੀ ਚੱਲਦੀ ਹੈ, ਤਖਤ ਸਾਹਿਬ ਦੀ ਮਰਿਆਦਾ ਆ, ਉਹਨੂੰ ਕੋਈ ਭੰਗ ਨਹੀਂ ਕਰ ਸਕਦਾ, ਵੱਡੇ ਤੋਂ ਵੱਡਾ ਵੀ ਨਹੀਂ ਕਰ ਸਕਦਾ। ਪੰਜਾਂ ਪਿਆਰਿਆਂ ਨੂੰ ਗੁੰਮਰਾਹ ਕਰਕੇ, ਜਿਹੜਾ ਕਿ ਉਹਨਾਂ ਲਿਖਤੀ ਤੌਰ ਤੇ ਦਿੱਤਾ ਕਿ ਸਾਨੂੰ ਦੱਸਿਆ ਨਹੀਂ ਗਿਆ, ਹਾਂਜੀ, ਉੱਥੇ ਲਿਜਾਇਆ ਗਿਆ ਤੇ ਜਦੋਂ ਕੀਰਤਨ ਦਾ ਸ਼ਬਦ ਸਮਾਪਤ ਹੋਇਆ ਰਾਗੀ ਸਿੰਘ ਦਾ, ਉੱਥੇ ਉੱਠ ਕੇ ਆਪ ਦਾ ਨਿੱਜੀ ਭਾਸ਼ਣ ਦੇਣਾ ਸ਼ੁਰੂ ਕਰ ਦਿੱਤਾ ਤੇ ਪੰਜਾਂ ਪਿਆਰਿਆਂ ਨੂੰ ਇਸ਼ਾਰਾ ਕਰਤਾ ਵੀ ਇੱਥੇ ਖੜੇ ਹੋ ਜਾਓ। ਪੰਜਾਂ ਪਿਆਰਿਆਂ ਨੂੰ ਲਿਖ ਕੇ ਦਿੱਤਾ ਆ, ਉੱਥੋਂ ਦੇ ਮੈਨੇਜਰ ਨੇ ਵੀ ਲਿਖ ਕੇ ਦਿੱਤਾ ਆ, ਹਾਂਜੀ, ਕਿ ਜਿਹੜਾ ਕੀਰਤਨ ਰੋਕਿਆ ਗਿਆ।
ਪਰ ਇਹ ਵਲਟੋਹਾ ਸਾਹਿਬ, ਇਹ ਕਮੇਟੀ ਤੇ ਇਸ ਦੀ ਜਾਂਚ ਨਹੀਂ ਕਰ ਰਹੀ ਸੀ।
ਸੁਣ ਲਓ ਮੇਰੀ ਗੱਲ, ਸੁਣ ਲਓ ਨਾ ਜੀ, ਵੀ ਮੇਰੀ ਬੇਨਤੀ ਸੁਣੋ ਨਾ ਜੀ, ਕਿਉਂਕਿ ਉਹਨਾਂ ਕੋਲੇ ਜਿਹੜੇ ਜਿਹੜੇ ਮੈਂ ਬਿਆਨ ਦਿੱਤੇ ਹੈ, ਕਿਉਂਕਿ ਮੈਨੂੰ ਇਜਾਜ਼ਤ ਮਿਲੀ, ਮੈਂ ਆਪਦੇ ਬਿਆਨ ਦਿੱਤੇ, ਉਹਨਾਂ ਬਿਆਨਾਂ ਦੇ ਵਿੱਚ ਇਹ ਆਇਆ ਜਿਹੜੇ ਮੈਂ ਗੱਲਾਂ ਕੀਤੀਆਂ ਸੀਗੀਆਂ, ਉਹਨਾਂ ਬਿਆਨਾਂ ਦੇ ਆਧਾਰ ਤੇ ਉਹਨਾਂ ਅਗਾਂਹ ਤਫਤੀਸ਼ ਕੀਤੀ।
ਹੂੰ ਹੂੰ
ਇਹ ਤੇ ਜਦੋਂ ਜਦੋਂ ਜਾਂਚ ਕਰਦੀ ਹੈ ਸਬ ਕਮੇਟੀ ਜਾਂ ਕੋਈ ਕਮੇਟੀ ਜਾਂ ਕੋਈ ਵੀ ਜਿਹੜੀ ਕਿਸੇ ਦੀ ਵੀ ਜਾਂਚ ਹੁੰਦੀ ਹੈ, ਤੇ ਫਿਰ ਜੇ ਕੋਈ ਗੱਲ ਸਾਹਮਣੇ ਆਉਂਦੀ ਤੇ ਉਹਨੂੰ ਵੈਰੀਫਾਈ ਕਰਨ ਵਾਸਤੇ ਅੱਗੇ ਕੀਤੀ ਜਾਂਦੀ ਹੈ।
ਹੂੰ
ਤੇ ਕੀ ਤੁਸੀਂ ਦੱਸਦੇ ਹੋ, ਮੰਨ ਲਓ ਨਹੀਂ ਅਧਿਕਾਰ, ਤੇ ਕੀ jathdar ਸਾਹਿਬ ਨੂੰ ਅਜਿਹਾ ਅਧਿਕਾਰ ਸੀਗਾ ਕਿ ਕੀਰਤਨ ਰੋਕ ਕੇ ਤਖਤ ਸ੍ਰੀ ਦਮਦਮਾ ਸਾਹਿਬ ਉਹਦੀ ਮਰਿਆਦਾ ਭੰਗ ਕਰਕੇ ਆਪਦਾ ਨਿੱਜੀ ਭਾਸ਼ਣ ਦੇਣਾ ਤੇ ਪੰਜਾਂ ਪਿਆਰਿਆਂ ਦੇ ਪੇਸ਼ ਹੋਣ ਦੀ ਥਾਂ ਤੇ ਪੰਜਾਂ ਪਿਆਰਿਆਂ ਨੂੰ ਹੁਕਮ ਕਰਕੇ ਬਾ ਹੁਕਮ ਖੜਿਆ ਕਰਨਾ, ਇਹ ਮਰਿਆਦਾ ਹੈ? ਫਿਰ ਜਿਹੜੇ 16 ਅਕਤੂਬਰ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਦੀ ਪਵਿੱਤਰ ਧਰਤੀ ਤੇ ਬੈਠ ਕੇ ਮੇਰੇ ਵਰਗੇ ਗੁਰਸਿੱਖ ਦੇ ਉੱਤੇ ਝੂਠੇ ਦੋਸ਼ ਲਾਏ, ਜਿਹਦੇ ਮੈਂ ਸਬੂਤ ਮੰਗਦਾ ਹਾਂ, ਇੱਕ ਗੁਰਸਿੱਖ ਤੇ ਇੱਕ ਅੰਮ੍ਰਿਤਧਾਰੀ ਤੇ ਝੂਠੇ ਦੋਸ਼ ਲਾਉ।
ਨਹੀਂ, ਚਲੋ ਤੁਹਾਡਾ ਤੇ ਇਕੱਲਾ ਇਸ਼ੂ ਹੈ ਨਹੀਂ ਸੀ ਨਾ ਵਲਟੋਹਾ ਸਾਹਿਬ, ਤੁਹਾਡਾ ਤਾਂ ਇੱਕ ਅਲੱਗ ਇਸ਼ੂ ਹੈ, ਪਰ ਤੁਹਾਡਾ ਇਕੱਲਾ ਇਸ਼ੂ ਨਹੀਂ ਸੀਗਾ।
ਯਾਰ ਫਿਰ ਉਹੀ ਗੱਲ, ਕਿਉਂ ਲੱਗ ਗਿਆ ਜੀ? ਕਿਉਂ ਲੱਗ ਗਿਆ?
ਉਹ ਤੇ ਇਹ ਕਹਿ ਰਹੇ ਨੇ ਕਿ ਇਸ਼ੂ ਤਾਂ ਸੀਗਾ ਜਿਹੜੇ ਉਹਨਾਂ ਦੇ ਰਿਸ਼ਤੇਦਾਰਾਂ ਨੇ ਇਲਜ਼ਾਮ ਲਾਏ ਸੀ ਕਮੇਟੀ ਤੇ, ਉਹਦੇ ਤੇ ਬਣੀ ਸੀ, ਪਰ ਉਹਦੇ 'ਚ 10 ਗੱਲਾਂ ਹੋਰ ਜੋੜੀਆਂ ਗਈਆਂ, ਤਾਂ ਕਰਕੇ ਪੁੜੈਨ ਸਾਹਿਬ ਹੀ ਕਹਿ ਰਹੇ ਨੇ ਅੰਦਰ ਕਿ ਅਸੀਂ ਇਹ ਵਿਰੋਧ ਕੀਤਾ ਜੀ।
ਇਹ ਕਿਸ ਕਿਸ ਗੱਲੋਂ ਲੱਗ ਗਿਆ? ਯਾਰ ਮੈਂ ਇਹ ਵੀ ਦੱਸਦਾ, ਮੇਰੀ ਗੱਲ ਸੁਣੋ,
ਹਾਂ ਹੂੰ
ਮੇਰੀ ਸੁਣ ਲਓ ਨਾ ਜੀ, ਜਿੱਥੋਂ ਤੱਕ ਉਹਨਾਂ ਦੇ ਸਾਂਢੂ ਦੇ ਇਲਜ਼ਾਮਾਂ ਦੀ ਗੱਲ ਹੈ,
ਹੂੰ
ਜੋ ਮੈਨੂੰ ਪਤਾ ਲੱਗਾ ਆ, ਉਹਨੇ ਤੱਥਾਂ ਦੇ ਆਧਾਰ ਤੇ ਪੁਰਾਣੀਆਂ ਚਿੱਠੀਆਂ ਵੀ ਸਬਮਿਟ ਕੀਤੀਆਂ ਕਿ ਮੈਂ ਪਹਿਲੋਂ ਵੀ ਚਿੱਠੀਆਂ ਲਿਖਦਾ ਰਿਹਾ, ਔਰ ਇਹੋ ਜਿਹੇ ਡਾਕੂਮੈਂਟ ਉਹਨੇ ਪੇਸ਼ ਕੀਤੇ ਹੈ ਜਿਹਦਾ ਦੇਖ ਕੇ ਸਾਰਾ ਕੁਝ ਹੀ ਉਹ ਦੱਸਦੇ ਹੈ। ਕਿਉਂਕਿ ਮੈਂ ਵੀ ਗੱਲਬਾਤ ਕੀਤੀ, ਮੈਂ ਕਿਹਾ ਯਾਰ ਹੈ ਕੀ ਆ, ਰਿਪੋਰਟ ਆਉਣ ਤੋਂ ਬਾਅਦ, ਹਾਂਜੀ, ਇਹਨਾਂ ਕੋਲ ਤੇ ਉੱਥੇ ਫਾਈਲ ਦੇਖ ਸਕਦੇ ਪ੍ਰਾਈਮ ਸਾਹਿਬ, ਕਿਉਂਕਿ ਜਿਹੜਾ ਹਾਂਜੀ।
ਚਲੋ ਆਪਾਂ ਥੋੜਾ ਜਿਹਾ ਡਿਟੇਲ ਚ ਕਰਾਂਗੇ ਗੱਲ, ਹੁਣ ਫਿਲਹਾਲ ਮੇਰੇ ਕੋਲੇ ਸਮਾਂ ਹੈ ਨਹੀਂ, ਮੈਂ ਮਾਫੀ ਚਾਹੂੰਗਾ ਦੋਨਾਂ ਮਹਿਮਾਨਾਂ ਤੋਂ। ਪੁੜੈਨ ਸਾਹਿਬ ਨੇ ਆਪਦੀ ਗੱਲ ਦੱਸਤੀ, ਤੁਸੀਂ ਆਪਣੀ ਗੱਲ ਕਹਿਤੀ, ਇਸ ਨੂੰ ਫਿਰ ਡਿਟੇਲ ਚ ਦੁਬਾਰਾ ਡਿਸਕਸ ਕਰਾਂਗੇ ਜੇ ਮੌਕਾ ਮਿਲਿਆ, ਪਰ ਅੱਜ ਲਈ ਧੰਨਵਾਦ। ਮੈਂ ਥੋੜਾ ਜਿਹਾ ਮਾਫੀ ਚਾਹੂੰਗਾ ਦੋਨਾਂ ਮਹਿਮਾਨਾਂ ਤੋਂ। ਸੋ ਇਸ ਵੇਲੇ giani harpreet singh ਦਾ ਇਸ਼ੂ ਹੈ, ਹਾਲਾਂਕਿ ਇਹ ਸਾਰੀਆਂ ਗੱਲਾਂ ਜਿਹੜੀਆਂ ਕਹੀਆਂ ਗਈਆਂ ਨੇ ਉਸ ਬਾਰੇ ਅਸੀਂ ਖਾਸ ਤੌਰ ਤੇ giani harpreet singh ਤੋਂ ਇੱਕ ਇੱਕ ਸਵਾਲ ਦਾ ਜਵਾਬ ਜਿਹੜਾ ਹੈ ਉਹ ਲੈਣ ਦੀ ਕੋਸ਼ਿਸ਼ ਕੀਤੀ ਹੈ, ਉਹ ਵੀ ਤੁਹਾਨੂੰ ਦੁਬਾਰਾ ਸੁਣਾਵਾਂਗੇ ਥੋੜੀ ਦੇਰ 'ਚ।